Dream and Beauty Charitable Trust ਵੱਲੋਂ ਖੰਨਾ ਦੇ ਮਾਡਲ ਟਾਊਨ ਵਿਖੇ ਜ਼ਰੂਰਤਮੰਦਾਂ ਦੀ ਮਦਦ ਕਰਨ ਦੇ ਮਕਸਦ ਨਾਲ ਫ੍ਰੀ ਮੈਡੀਕਲ ਚੈੱਕਅਪ ਕੈਂਪ ਲਗਾਇਆ ਗਿਆ, ਜਿਸ ਵਿੱਚ ਮਾਹਿਰ ਡਾਕਟਰਾਂ ਦੀਆਂ ਟੀਮਾਂ ਵੱਲੋਂ ਜਿੱਥੇ ਵੱਡੀ ਗਿਣਤੀ ਵਿੱਚ ਮਰੀਜ਼ਾਂ ਦੀਆਂ ਵੱਖ-ਵੱਖ ਬਿਮਾਰੀਆਂ ਦਾ ਫ੍ਰੀ ਚੈੱਕਅਪ ਕਰਕੇ ਦਵਾਈਆਂ ਦਿੱਤੀਆਂ ਗਈਆਂ, ਉੱਥੇ ਹੀ ਪ੍ਰਬੰਧਕਾਂ ਨੇ ਕਿਹਾ ਕਿ ਉਹਨਾਂ ਦਾ ਮੁੱਖ ਮਕਸਦ ਜ਼ਰੂਰਤਮੰਦਾਂ ਦੀ ਸੇਵਾ ਕਰਨਾ ਹੈ, ਜਿਸ ਦੇ ਚੱਲਦਿਆਂ ਹੀ ਉਹਨਾਂ ਵੱਲੋਂ ਇਹ ਫ੍ਰੀ ਮੈਡੀਕਲ ਚੈੱਕਅਪ ਕੈਂਪ ਆਯੋਜਿਤ ਕੀਤਾ ਗਿਆ ਹੈ ਤਾਂ ਜੋ ਲੋਕਾਂ ਨੂੰ ਮਹਿੰਗੇ ਹਸਪਤਾਲਾਂ ਵਿੱਚ ਨਾ ਜਾਣਾ ਪਵੇ। ਉਹਨਾਂ ਨਾਲ ਹੀ ਕਿਹਾ ਕਿ ਆਉਣ ਵਾਲੇ ਸਮੇਂ ਵਿੱਚ ਉਹਨਾਂ ਵੱਲੋਂ ਜ਼ਰੂਰਤਮੰਦ ਮਰੀਜ਼ਾਂ ਦੀਆਂ ਵੱਖ-ਵੱਖ ਬਿਮਾਰੀਆਂ ਦੇ ਆਪਰੇਸ਼ਨ ਵੀ ਕਰਵਾਏ ਜਾਣਗੇ, ਜਿਸ ਲਈ ਵੱਡੇ-ਵੱਡੇ ਹਸਪਤਾਲਾਂ ਨਾਲ ਗੱਲਬਾਤ ਕੀਤੀ ਜਾ ਰਹੀ ਹੈ। ਉਹਨਾਂ ਸਮੂਹ ਇਲਾਕਾ ਵਾਸੀਆਂ ਨੂੰ ਇਹੋ ਜਿਹੇ ਕੈਂਪਾਂ ਦਾ ਵੱਧ ਤੋਂ ਵੱਧ ਲਾਹਾ ਲੈਣ ਦੀ ਵੀ ਅਪੀਲ ਕੀਤੀ।
ਦੇਖੋ, ਸਾਡਾ ਜੋ Dream and Beauty Charitable Trust ਹੈ, ਜੋ ਕਿ ਸਾਡੇ ਚੇਅਰਮੈਨ ਸ਼੍ਰੀ ਅਨਿਲ ਕੇ ਮੋਂਗਾ ਜੀ, ਉਹਨਾਂ ਦਾ ਇਨੀਸ਼ੀਏਟਿਵ ਹੈ। ਇਹ ਬਹੁਤ ਸਾਲਾਂ ਤੋਂ ਇੱਕ ਕਰਮਾ ਹੈਲਥ ਕੇਅਰ ਪ੍ਰੋਜੈਕਟ ਦੇ ਅਧੀਨ ਸਲਮਸ ਔਰ ਜ਼ਰੂਰਤਮੰਦਾਂ ਨੂੰ ਉਹਨਾਂ ਦੇ ਕੋਲ ਪਹੁੰਚ ਕੇ ਮੈਡੀਕਲ ਏਡ ਪ੍ਰੋਵਾਈਡ ਕਰਦੇ ਹੈ। ਸਾਡਾ ਇਹ ਪ੍ਰੋਜੈਕਟ ਹੈ ਕਿ ਲੋਕਾਂ ਨੂੰ ਸਾਡੇ ਕੋਲ ਨਾ ਆਉਣਾ ਪਏ, ਅਸੀਂ ਲੋਕਾਂ ਕੋਲ ਤੁਰ ਕੇ ਜਾਈਏ। ਸਾਡੀਆਂ ਡੇਲੀ ਚਾਰ ਤੋਂ ਪੰਜ ਐਂਬੂਲੈਂਸਸ ਨਿਕਲਦੀਆਂ ਹੈ, ਜਿਹਦੇ ਨਾਲ ਡਾਕਟਰ ਔਰ ਨਰਸਿੰਗ ਸਟਾਫ ਜਾਂਦਾ ਹੈ ਔਰ ਜਾ ਕੇ ਉਹਨਾਂ ਨੂੰ free consultation plus medicine provide ਕਰਦਾ ਹੈ। ਇਹ ਸਾਡਾ ਬਹੁਤ ਲੰਬੇ ਚਿਰ ਤੋਂ ਪ੍ਰੋਜੈਕਟ ਚੱਲ ਰਿਹਾ ਹੈ। ਇਸ ਤੋਂ ਵੱਧ ਕੇ ਅਸੀਂ ਹੁਣ ਜੋ ਨੈਕਸਟ ਇਨੀਸ਼ੀਏਟਿਵ ਲਿਆ ਹੈ ਕਿ ਅਸੀਂ ਇਹ ਮਹਿਸੂਸ ਕੀਤਾ ਹੈ ਕਿ ਜੋ ਮੈਡੀਕਲ ਦੀ ਕਾਸਟ ਹੈ, ਯਾਨੀ ਕਿ ਸਰਜਰੀ ਵਗੈਰਾ ਦੀ ਕਾਸਟ ਹੈ, ਉਹ ਬਹੁਤ ਮਹਿ- ਮਹਿੰਗੀ ਹੁੰਦੀ ਜਾ ਰਹੀ ਹੈ ਔਰ ਜੋ ਜ਼ਰੂਰਤਮੰਦ ਆਦਮੀ ਹੈ, ਉਹਦੇ ਕੋਲ ਇੰਨਾ ਸਾਧਨ ਹੀ ਨਹੀਂ ਹੈ ਕਿ ਉਹ ਸਰਜਰੀ ਕਰਾ ਸਕੇ। ਤੇ ਅਸੀਂ ਇਸ ਕਰਕੇ ਇਸ ਇਨੀਸ਼ੀਏਟਿਵ ਨੂੰ ਹੋਰ ਅੱਗੇ ਵਧਾਉਣ ਕਰਕੇ ਤਕਰੀਬਨ ਦਸ ਹੋਰ ਹਸਪੀਟਲ ਨਾਲ ਅਸੀਂ ਐਮਓਯੂ ਕੀਤਾ ਹੈ, ਜਿਹਦੇ ਨਾਲ ਕਿ ਉਹ ਇਹਨਾਂ ਨੂੰ ਸਾਰਿਆਂ ਨੂੰ ਸਬਸਿਡਾਈਜ਼ ਰੇਟ ਤੇ, ਯਾਨੀ ਕਿ ਈਵਨ ਮਾਰਕੀਟ ਰੇਟ ਤੋਂ ਅ, ਚਾਲੀ ਪਰਸੈਂਟ, ਤੀਹ ਪਰਸੈਂਟ ਉਸ ਰੇਟ ਤੇ ਇਹਨਾਂ ਨੂੰ ਸਰਜਰੀ ਕਰਕੇ ਦੇ ਰਹੇ ਹਾਂ। ਉਹ ਸਰਜਰੀ ਕਰਾਉਣ ਤੋਂ ਬਾਅਦ ਵੀ ਅਸੀਂ ਉਹਦੇ ਇਲਾਵਾ ਵੀ ਜੋ ਆਦਮੀ ਅਫੋਰਡ ਨਹੀਂ ਕਰ ਸਕਦਾ, ਉਹਦੇ ਵਿੱਚ ਵੀ ਅਸੀਂ ਆਪਣੇ ਵੱਲੋਂ ਵੀ ਕੰਟਰੀਬਿਊਟ ਕਰ ਰਹੇ ਹਾਂ। ਕੰਟਰੀਬਿਊਟ ਕਰਨ ਤੋਂ ਇਲਾਵਾ ਅਸੀਂ ਜੋ ਉਹਨਾਂ ਨੂੰ ਮੈਡੀਸਿਨ ਦਾ ਪੈਕੇਜ ਪਲੱਸ ਉਹਨਾਂ ਲਈ ਜੋ ਆਫਟਰ ਕੇਅਰ ਵਾਸਤੇ ਜੋ ਡਾਈਟ ਔਰ ਜੋ ਉਹਨਾਂ ਨੂੰ ਚਾਹੀਦੀਆਂ ਚੀਜ਼ਾਂ, ਉਹ ਵੀ ਅਸੀਂ ਐਜ਼ ਏ ਪੈਕੇਜ ਪ੍ਰੋਵਾਈਡ ਕਰ ਰਹੇ ਹਾਂ। ਸਾਡਾ ਏਮ ਇਹ ਹੈ ਕਿ ਜੋ ਗਰੀਬ ਆਦਮੀ ਹੈ, ਜੋ ਕਿ ਜਿਨ੍ਹਾਂ ਨੂੰ ਇੱਥੇ ਸਰਜਰੀ ਜਾਂ ਇਹਨਾਂ ਪ੍ਰੋਬਲਮ ਆਉਂਦੀਆਂ ਨੇ, ਉਹਨਾਂ ਨੂੰ ਉਹਨਾਂ ਦਾ ਨਿਵਾਰਨ ਹੋ ਸਕੇ ਤਾਂ ਕਿ ਉਹ ਲੋਕ ਇਲਾਜ ਦੇ ਵਜ੍ਹਾ ਨਾਲ ਆਪਣੀ ਹੈਲਥ ਨਾ ਖਰਾਬ ਕਰਨ ਜਾਂ ਨੁਕਸਾਨ ਨਾ ਹੋਏ।
ਅਸੀਂ ਇਹ ਮੈਡੀਕਲ ਕੈਂਪ ਜਿਹੜਾ ਹੈ, ਲਗਭਗ ਹਰ ਸਲਮ ਏਰੀਆ 'ਚ ਪਲਾਨ ਕੀਤਾ ਹੋਇਆ ਹੈ ਵੀ ਅਸੀਂ ਸਲਮ ਏਰੀਆ 'ਚ ਇੱਕ ਮੈਡੀਕਲ ਕੈਂਪ ਲਗਾਉਣਾ ਹੈ, ਜਦੋਂ ਕਿ ਅਸੀਂ ਆਲਰੇਡੀ ਵੀ ਪੰਜ ਸਲਮ ਏਰੀਆ 'ਚ ਕੈਂਪ ਲਗਾ ਰਹੇ ਹਾਂ ਔਰ ਮੈਡੀਸਨ ਫ੍ਰੀ ਦੇ ਰਹੇ ਹਾਂ, ਮੈਡੀਸਨ ਚੈੱਕਅਪ ਵੀ ਕਰ ਰਹੇ ਹਾਂ। ਲੇਕਿਨ ਜਿਸ ਤਰ੍ਹਾਂ ਕਿ ਸਾਡੇ ਅਨਿਲ ਜਿਹੜੇ ਚੇਅਰਮੈਨ ਸਾਹਿਬ ਨੇ, ਉਹਨਾਂ ਦੀ ਡਾਇਰੈਕਸ਼ਨ ਹੈ ਕਿ ਜਿਹੜਾ ਸਲਮ ਏਰੀਆ ਦੇ ਵਿੱਚ ਇੰਨੇ ਪੇਸ਼ੈਂਟ ਦੇਖ ਰਹੇ, ਉਹ 'ਚੋਂ ਜਿਹੜੇ ਸਰਜਰੀ ਕੇਸਿਸ ਨੇ, ਜ਼ਰੂਰਤਮੰਦ ਨੇ, ਜਿਹੜੇ ਅਫੋਰਡ ਨਹੀਂ ਕਰ ਪਾ ਰਹੇ, ਜਿਸ ਤਰ੍ਹਾਂ ਕਿ ਹੁਣੇ ਦੱਸਿਆ ਵੀ ਇੰਨੇ ਹਾਇਰ ਜਿਹੜਾ ਰੇਟਸ ਦੇ ਉੱਪਰ ਨਹੀਂ ਕਰਵਾਉਂਦੇ, ਤੇ ਅਸੀਂ ਉਹਨੂੰ ਸਬਸਿਡਾਈਜ਼ ਰੇਟ ਦੇ ਉੱਪਰ ਕਰਵਾ ਰਹੇ ਹਾਂ। ਔਰ ਉਹ ਸਬਸਿਡਾਈਜ਼ ਰੇਟ ਦੇ ਵਿੱਚ ਵੀ ਅਗਰ ਕੋਈ ਪ੍ਰੋਬਲਮ ਲੱਗਦੀ ਹੈ, ਉਹਨੂੰ ਕੋਈ ਹੋਰ ਫਾਈਨੈਂਸ਼ੀਅਲੀ ਏਡ ਦੇਣੀ ਹੁੰਦੀ ਹੈ, ਅਸੀਂ ਚੇਅਰਮੈਨ ਸਾਹਿਬ ਦੇ ਜੋ ਵੀ ਡਾਇਰੈਕਸ਼ਨ ਹੁੰਦੀ ਹੈ, ਅਸੀਂ ਉਹਨੂੰ ਹੋਰ ਵੀ ਐਡੀਸ਼ਨਲ ਹੈਲਪ ਵੀ ਕਰ ਸਕਦੇ ਹਾਂ।